ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਿੱਤ ਵਿਵਾਦਾਂ ਦੇ ਵਿੱਚ ਰਹਿੰਦਾ। ਇੱਕ ਤੇ ਵਿਵਾਦ ਇਹ ਆ ਕਿ ਉਹਨਾਂ ਨੇ ਜਿਹੜਾ ਸਿੱਖ ਇਤਿਹਾਸ ਦੇ ਨਾਲ ਬਹੁਤ ਸਾਰੀਆਂ ਛੇੜਖਾਨੀਆਂ ਕੀਤੀਆਂ ਸੀ। ਦੂਜਾ, ਪਹਿਲੀ ਦਫਾ ਪੰਜਾਬ ਤੋਂ ਬਾਹਰਲੇ ਕਿਸੇ ਬੰਦੇ ਨੂੰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜ਼ਿੰਮੇਵਾਰੀ ਦਿੱਤੀ ਹੈ। ਤੀਜਾ ਨਵਾਂ ਇਹ ਵਿਵਾਦ ਆ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਸਕੱਤਰ ਉਸ ਆਫੀਸਰ ਨੂੰ ਲਗਾਇਆ ਜਿਹੜੇ ਨਿਯਮਾਂ ਦੇ ਮੁਤਾਬਕ ਉੱਥੇ ਬਤੌਰ ਸਕੱਤਰ ਸੇਵਾਵਾਂ ਨਹੀਂ ਦੇ ਸਕਦੇ। ਹਾਲਾਂਕਿ ਇਹਦੇ 'ਚ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਭਾਵੇਂ ਗਲਤੀ ਨਾ ਕੋਈ ਹੋਵੇ, ਪਰ ਚੇਅਰਮੈਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉੱਥੇ ਸਕੱਤਰ ਉਹੀ ਲਗਾਇਆ ਜਾ ਸਕਦਾ ਜਿਹੜਾ ਘੱਟੋ ਘੱਟ ਐਡੀਸ਼ਨਲ ਸੈਕਟਰੀ ਦਾ ਅਹੁਦਾ ਹੋਵੇ। ਪੰਜਾਬ ਸਰਕਾਰ ਵੱਲੋਂ ਜ਼ਰੂਰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵਾਸਤੇ ਸਕੱਤਰ ਰੈਂਕ ਦਾ ਇੱਕ PCS ਅਫਸਰ ਭੇਜਿਆ, ਜੋ ਸ਼ਰਤਾਂ ਦੇ ਮੁਤਾਬਕ ਉੱਥੇ ਸਕੱਤਰ ਰੈਂਕ ਦੀਆਂ ਸੇਵਾਵਾਂ ਨਹੀਂ ਦੇ ਸਕਦਾ। ਪੂਰਾ ਮਸਲਾ ਕੀ ਹੈ ਅਸਲ ਦੇ ਵਿੱਚ, ਅੱਜ ਉਸ ਤੇ ਹੀ ਅਸੀਂ ਤੁਹਾਡੇ ਨਾਲ ਇੱਕ ਸਾਂਝ ਪਾਵਾਂਗੇ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਇੱਕ ਮਹੱਤਵਪੂਰਨ ਪੰਜਾਬ ਸਰਕਾਰ ਦਾ ਉਹ ਅਦਾਰਾ ਜਿਸ ਤੇ ਪੰਜਾਬ ਦੇ ਬੱਚਿਆਂ ਦਾ ਭਵਿੱਖ ਟਿਕਿਆ ਹੁੰਦਾ, ਕਿਉਂਕਿ ਪੰਜਵੀਂ, ਅੱਠਵੀਂ, 10ਵੀਂ, 12ਵੀਂ ਜਮਾਤ ਦੇ ਰਿਜ਼ਲਟ, ਪ੍ਰੀਖਿਆਵਾਂ ਲੈਣਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਔਰ ਸਿਲੇਬਸ ਤਿਆਰ ਕਰਨਾ। ਸਿਲੇਬਸ ਨੂੰ ਲੈ ਕੇ ਵੀ ਪਿੱਛੇ ਜਿਹੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਕਾਫੀ ਚਰਚਾ ਦੇ ਵਿੱਚ ਆਇਆ, ਜਦੋਂ ਬਲਦੇਵ ਸਿੰਘ ਸਿਰਸਾ ਹੋਣਾਂ ਨੇ ਕਈ ਮਹੀਨੇ ਇੱਥੇ ਰੋਸ ਮਾਰਚ ਤੇ ਰੋਸ ਮੁਜ਼ਾਹਰਾ ਵੀ ਕੀਤਾ ਸੀ ਕਿ ਹਿਸਟਰੀ ਦੇ ਨਾਲ ਬਹੁਤ ਜ਼ਿਆਦਾ ਛੇੜਖਾਨੀ ਕੀਤੀ ਗਿਆ। ਤੇ ਉਸ ਤੋਂ ਬਾਅਦ ਜਦੋਂ ਪੰਜਾਬ ਦੇ ਵਿੱਚ aam aadmi party ਦੀ ਸਰਕਾਰ ਬਣਦੀ ਆ ਤੇ ਇੱਕ ਦੂਜੇ ਸੂਬੇ ਤੋਂ ਰਿਟਾਇਰਡ IAS officer, ਜਿਨ੍ਹਾਂ ਦੀਆਂ ਦਿੱਲੀ ਵਿੱਚ ਸੇਵਾਵਾਂ ਰਹੀਆਂ ਨੇ, ਡਾਕਟਰ ਸਤਬੀਰ ਕੌਰ ਬੇਦੀ ਹੋਣਾਂ ਨੂੰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਚੇਅਰਮੈਨ ਲਗਾਇਆ ਗਿਆ। ਇਹ ਵੀ ਵਿਵਾਦ ਪੰਜਾਬੀਆਂ ਵੱਲੋਂ ਕਾਫੀ ਉਠਾਇਆ ਗਿਆ ਕਿ ਆਖਿਰ ਪੰਜਾਬ ਦੇ ਵਿੱਚ ਕਿਸੇ ਬਾਹਰਲੇ ਸੂਬੇ ਤੋਂ ਰਿਟਾਇਰਡ IAS officer ਨੂੰ ਕਿਵੇਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ। ਹਾਲੇ ਉਸ ਤੇ ਜਿਹੜਾ ਮਾਮਲਾ ਠੰਡਾ ਨਹੀਂ ਹੋਇਆ, ਲੇਕਿਨ ਹੁਣ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਸਕੱਤਰ ਰੈਂਕ, ਚੇਅਰਮੈਨ ਤੋਂ ਬਾਅਦ ਇੱਕ ਸਕੱਤਰ ਰੈਂਕ ਦਾ ਅਹੁਦਾ ਹੁੰਦਾ, ਬੜਾ ਮਹੱਤਵਪੂਰਨ ਅਹੁਦਾ, ਉੱਥੇ ਹੁਣ ਇੱਕ PCS ਅਫਸਰ ਨੂੰ ਲਗਾਇਆ ਗਿਆ। ਉਹ PCS ਅਫਸਰ ਜਿਹੜੇ 2014 ਬੈਚ ਦੇ PCS officer select ਹੋਏ ਨੇ, ਅਵਕਾਸ਼ ਗੁਪਤਾ। ਅਵਕਾਸ਼ ਗੁਪਤਾ ਹੋਣੀਂ ਹਾਲੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਸਕੱਤਰ ਲੱਗਣ ਦੇ ਵਾਸਤੇ ਕਾਬਲ ਜਾਂ ਯੋਗ ਨਹੀਂ ਹੈ, ਕਿਉਂਕਿ ਉਹ ਅਹੁਦਾ ਐਡੀਸ਼ਨਲ ਸੈਕਟਰੀ ਰੈਂਕ ਦੇ ਅਧਿਕਾਰੀ ਨੂੰ ਹੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸਕੱਤਰ ਲਗਾਇਆ ਜਾ ਸਕਦਾ ਹੈ। ਇਸ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਹੋਇਆ, ਜਿਹੜਾ Department of Legal and Legislative Affair Punjab ਵੱਲੋਂ 2 ਜਨਵਰੀ 2018 ਨੂੰ ਇੱਕ ਨੋਟੀਫਿਕੇਸ਼ਨ ਗਜ਼ਟ ਵੀ ਰਿਲੀਜ਼ ਕੀਤਾ ਗਿਆ ਕਿ Punjab School Education Board Amendment Act 2017, ਉਹਦੇ ਵਿੱਚ ਜੋ ਜੋ ਤਬਦੀਲੀਆਂ ਆਈਆਂ ਸੀ, ਉਸ ਤੋਂ ਬਾਅਦ ਉਹਨੂੰ ਨੋਟੀਫਾਈ ਕਰ ਦਿੱਤਾ ਗਿਆ ਸੀ, ਜਿਹਦੇ ਚ ਪੈਰਾ ਜਿਹੜਾ ਜਿੱਥੇ chairman, senior vice chair, vice chairman ਨੂੰ ਡਿਫਾਈਨਡ ਕੀਤਾ ਗਿਆ, ਉੱਥੇ ਹੀ ਸਕੱਤਰ ਕਿਹੜਾ ਹੋਣਾ ਚਾਹੀਦਾ, ਕਿਸ ਰੈਂਕ ਦਾ ਹੋਣਾ ਚਾਹੀਦਾ, ਉਹ ਵੀ ਡਿਫਾਈਨਡ ਕੀਤਾ ਹੋਇਆ। ਤੇ ਇਸ ਨੋਟੀਫਿਕੇਸ਼ਨ ਦੇ ਪੈਰਾ ਨੰਬਰ 10 ਦੇ ਵਿੱਚ ਸਪਸ਼ਟ ਲਿਖਿਆ ਹੋਇਆ, ਜਿਹੜਾ ਤੁਸੀਂ ਸਕਰੀਨ ਤੇ ਵੀ ਦੇਖੋਗੇ, "The state government shall appoint the secretary of the board who shall be an officer from the Indian Administrative Service, ਮਤਲਬ IAS, ਔਰ ਪੰਜਾਬ ਸਿਵਲ ਸਰਵਿਸ, ਮਤਲਬ PCS, not below the rank of additional secretary." ਜਿਸ ਤੇ ਸਪਸ਼ਟ ਹੈ ਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵਾਸਤੇ ਸਕੱਤਰ ਰੈਂਕ ਦਾ ਅਧਿਕਾਰੀ ਨਿਯੁਕਤ ਕੀਤਾ ਜਾਵੇਗਾ, ਉਸ ਅਫਸਰ ਨੂੰ ਨਿਯੁਕਤ ਕੀਤਾ ਜਾਵੇਗਾ ਜੋ IAS officer ਜਾਂ PCS ਹੋਵੇਗਾ, ਪਰ ਉਹਦੀ ਸਰਵਿਸ ਦੇ ਆਧਾਰ ਤੇ ਘੱਟੋ ਘੱਟ ਉਹਦਾ ਜਿਹੜਾ ਰੈਂਕ ਐਡੀਸ਼ਨਲ ਸੈਕਟਰੀ, ਮਤਲਬ ਵਧੀਕ ਸਕੱਤਰ ਰੈਂਕ ਦਾ ਅਧਿਕਾਰੀ ਹੀ, ਚਾਹੇ ਉਹ PCS officer ਹੈ, ਚਾਹੇ ਉਹ IAS officer ਹੈ, ਉਹ ਹੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸਕੱਤਰ ਲੱਗ ਸਕਦਾ। ਲੇਕਿਨ ਜੋ ਇਸ ਸਮੇਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਸਕੱਤਰ ਦੇ ਅਹੁਦੇ ਤੇ ਕੰਮ ਕਰ ਰਹੇ ਨੇ, ਉਹ ਨੇ ਅਵਕਾਸ਼ ਗੁਪਤਾ, ਜਿਹੜੇ 2014 ਬੈਚ ਦੇ PCS officer ਨੇ। ਅਗਰ PCS ਅਫਸਰ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਵੀ ਪੰਜਾਬ ਦੇ ਵਿੱਚ PCS ਅਫਸਰ ਸਿਲੈਕਟ ਹੁੰਦੇ ਨੇ, ਕਿਉਂਕਿ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਇਮਤਿਹਾਨ ਲਿਆ ਜਾਂਦਾ, ਉਸ ਤੋਂ ਬਾਅਦ ਉਹ PCS officer ਜਿਹੜੇ ਟੌਪਰ ਹੁੰਦੇ ਨੇ, ਸਿਲੈਕਟ ਹੋ ਜਾਂਦੇ ਨੇ। ਟ੍ਰੇਨਿੰਗ ਤੋਂ ਬਾਅਦ, ਇੱਕ ਸਾਲ ਦੀ ਟ੍ਰੇਨਿੰਗ ਤੋਂ ਬਾਅਦ ਪਹਿਲੇ ਸਾਲ ਦੇ ਵਿੱਚ ਉਹਨਾਂ ਨੂੰ ਫੀਲਡ ਦੇ ਵਿੱਚ ਅਸਿਸਟੈਂਟ ਕਮਿਸ਼ਨਰ ਲਗਾਇਆ ਜਾਂਦਾ ਔਰ ਘੱਟੋ ਘੱਟ 4 ਸਾਲ ਦੀ ਸਰਵਿਸ ਤੋਂ ਬਾਅਦ ਉਹ ਪੰਜਾਬ ਦੇ ਵਿੱਚ ਬਤੌਰ SDM ਦੇ ਤੌਰ ਤੇ ਕੰਮ ਕਰ ਸਕਦੇ ਨੇ। ਜ਼ਿਲ੍ਹੇ ਲੈਵਲ ਦੀ ਗੱਲ ਕੀਤੀ ਜਾਵੇ ਜਾਂ ਫਿਰ ਡਿਪਟੀ ਸੈਕਟਰੀ ਦੇ ਤੌਰ ਤੇ ਜਾਂ ADC general ਦੇ ਤੌਰ ਤੇ ਕੰਮ ਕਰ ਸਕਦੇ ਨੇ। ਜਿਹੜਾ ਆਫੀਸਰ PCS officer select ਹੁੰਦਾ, ਉਹ 9ਵੇਂ ਸਾਲ ਦੀ ਜਦੋਂ ਉਹਦੀ ਸਰਵਿਸ ਹੋ ਜਾਂਦੀ ਆ, ਉਹਦਾ ਰੈਂਕ ਜੁਆਇੰਟ ਸੈਕਟਰੀ ਰੈਂਕ ਦਾ ਉਹ ਅਧਿਕਾਰੀ ਬਣ ਜਾਂਦਾ ਤੇ 14ਵੇਂ ਸਾਲ ਦੇ ਸ਼ੁਰੂ ਦੇ ਵਿੱਚ ਉਹ ਐਡੀਸ਼ਨਲ ਸੈਕਟਰੀ, ਮਤਲਬ ਵਧੀਕ ਸਕੱਤਰ ਰੈਂਕ ਦਾ ਅਧਿਕਾਰੀ ਬਣ ਜਾਂਦਾ। ਹੁਣ ਅਵਕਾਸ਼ ਗੁਪਤਾ ਜੋ 2014 ਬੈਚ ਦੇ, ਪੰਜਾਬ ਦੇ ਵਿੱਚ ਇਸ ਸਮੇਂ ਜੋ ਵੀ PCS officer ਨੇ, ਉਹ ਹਾਲੇ ਤੱਕ ਜੁਆਇੰਟ ਸੈਕਟਰੀ ਵੀ ਹੀ ਨਹੀਂ ਬਣੇ ਤੇ ਨਾ ਹਾਲੇ, ਕਿਉਂਕਿ 14ਵੇਂ ਸਾਲ ਦੇ ਵਿੱਚ ਵਧੀਕ ਸਕੱਤਰ ਰੈਂਕ ਦੇ ਉਹ ਬਣਦੇ ਹੈਗੇ ਨੇ। ਤੇ ਅਵਕਾਸ਼ ਗੁਪਤਾ ਨੂੰ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਸਕੱਤਰ ਰੈਂਕ ਦਿੱਤਾ ਹੋਇਆ। ਹਾਲਾਂਕਿ ਗੱਲ ਕਰਦੇ ਹਾਂ ਕਿ ਜਦੋਂ ਪੰਜਾਬ ਸਰਕਾਰ ਵੱਲੋਂ ਪਿੱਛੇ ਜਿਹੇ IAS officer Krishan Kumar ਹੋਣਾਂ ਨੂੰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਕਾਰਜਕਾਰੀ ਚੇਅਰਮੈਨ ਲਗਾਇਆ ਗਿਆ ਸੀ, ਤਾਂ ਉਸ ਸਮੇਂ ਵੀ ਪੰਜਾਬ ਸਰਕਾਰ ਵੱਲੋਂ ਇੱਕ PCS officer ਨੂੰ ਸਕੱਤਰ ਰੈਂਕ ਵਾਸਤੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਲਈ ਭੇਜਿਆ ਗਿਆ ਸੀ। ਉਹ PCS officer ਸਨ ਇੰਦਰਜੀਤ ਕੌਰ ਕੰਗ, ਪਰ ਉਹਨਾਂ ਦੀ ਵੀ ਉਸ ਸਮੇਂ ਜਿਹੜੀ ਸਰਵਿਸ ਆ ਉਹ ਐਡੀਸ਼ਨਲ ਸੈਕਟਰੀ ਦੇ ਰੈਂਕ ਦੇ ਅਧਿਕਾਰੀ ਨਹੀਂ ਸੀ, ਜਿਸ ਕਰਕੇ ਉਸ ਸਮੇਂ ਕਾਰਜਕਾਰੀ chairman Punjab school education board Krishan Kumar ਹੋਣਾਂ ਨੇ ਇੰਦਰਜੀਤ ਕੌਰ ਕੰਗ ਨੂੰ ਜੁਆਇਨ ਨਹੀਂ ਸੀ ਕਰਵਾਇਆ। ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਕਿਸੇ ਸੀਨੀਅਰ ਆਫੀਸਰ ਨੂੰ ਭੇਜਿਆ ਸੀ ਜੋ ਘੱਟੋ ਘੱਟ ਇੱਕ ਐਡੀਸ਼ਨਲ ਸੈਕਟਰੀ ਰੈਂਕ ਦਾ ਅਧਿਕਾਰੀ ਹੋਵੇ। ਹੁਣ ਸਵਾਲ ਹੈ ਕਿ ਅਗਰ ਕ੍ਰਿਸ਼ਨ ਕੁਮਾਰ ਹੋਣੀ ਵੀ IAS officer ਨੇ ਤੇ ਡਾਕਟਰ ਸਤਬੀਰ ਕੌਰ ਬੇਦੀ ਜਿਹੜੇ ਇਸ ਸਮੇਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਚੇਅਰਮੈਨ ਨੇ, ਉਹ ਕ੍ਰਿਸ਼ਨ ਕੁਮਾਰ ਹੋਣਾਂ ਨਾਲੋਂ ਵੀ ਸੀਨੀਅਰ ਰਹੇ ਨੇ, ਕਿਉਂਕਿ ਉਹ ਰਿਟਾਇਰ ਹੋ ਚੁੱਕੇ ਨੇ ਦਿੱਲੀ ਗੌਰਮੈਂਟ ਤੋਂ, ਤੇ ਇਸ ਕਰਕੇ ਉਹਨਾਂ ਨੂੰ ਵੀ ਨਿਯਮਾਂ ਦਾ ਪਤਾ ਹੋਣਾ ਚਾਹੀਦਾ ਕਿ ਜੇ ਕ੍ਰਿਸ਼ਨ ਕੁਮਾਰ ਹੋਣੀ ਤੁਹਾਡੇ ਤੋਂ ਇੱਕ ਜੂਨੀਅਰ ਆਫੀਸਰ ਨੂੰ ਇਹ ਪਤਾ ਸੀ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਸਕੱਤਰ ਰੈਂਕ ਦਾ ਅਧਿਕਾਰੀ ਉਹ ਲੱਗ ਸਕਦਾ ਜਿਹੜਾ ਘੱਟੋ ਘੱਟ ਐਡੀਸ਼ਨਲ ਸੈਕਟਰੀ ਰੈਂਕ ਦਾ ਹੋਵੇ, ਤੇ ਫਿਰ ਡਾਕਟਰ ਸਤਬੀਰ ਕੌਰ ਬੇਦੀ ਜੋ ਇਸ ਸਮੇਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਚੇਅਰਮੈਨ ਨੇ, ਉਹਨਾਂ ਨੂੰ ਵੀ ਇਸ ਗੱਲ ਦਾ ਗਿਆਨ ਹੋਣਾ ਚਾਹੀਦਾ ਕਿ ਜਿਹੜਾ ਸਕੱਤਰ ਰੈਂਕ ਦਾ ਸਰਕਾਰ ਵੱਲੋਂ ਅਧਿਕਾਰੀ ਭੇਜਿਆ ਗਿਆ, ਤੁਸੀਂ ਉਸ ਤੇ ਇਤਰਾਜ਼ ਲਗਾ ਕੇ ਵਾਪਸ ਭੇਜ ਸਕਦੇ ਸੀ ਕਿ ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਨਿਯਮਾਂ ਮੁਤਾਬਕ ਸਕੱਤਰ ਰੈਂਕ ਦਾ ਅਧਿਕਾਰੀ ਉਹ ਲੱਗ ਸਕਦਾ ਜਿਹੜਾ ਘੱਟੋ ਘੱਟ ਐਡੀਸ਼ਨਲ ਸੈਕਟਰੀ ਰੈਂਕ ਹੋਵੇ। ਅਗਰ PCS ਅਫਸਰਾਂ ਦੀ ਗੱਲ ਕੀਤੀ ਜਾਵੇ ਤਾਂ ਕਿਉਂਕਿ ਰੈਗੂਲਰ ਭਰਤੀ ਨਹੀਂ ਹੁੰਦੀ, ਨਾ ਸਰਕਾਰ ਰੈਗੂਲਰ ਭਰਤੀ ਕਰਦੀ ਹੈ। 2014 ਤੇ ਫਿਰ 2012 ਦੇ ਵਿੱਚ ਹੀ PCS ਅਫਸਰ ਭਰਤੀ ਹੋਏ ਨੇ। ਹਾਲੇ 2012 ਵਾਲੇ ਵੀ ਐਡੀਸ਼ਨਲ ਸੈਕਟਰੀ ਰੈਂਕ ਤੇ ਨਹੀਂ ਪਹੁੰਚੇ ਹੈਗੇ, ਕਿਉਂਕਿ ਉਹ ਤੇ ਲੇਕਿਨ 2014 ਬੈਚ ਦੇ ਅਗਰ PCS ਅਫਸਰ ਨੂੰ ਐਡੀਸ਼ਨਲ ਸੈਕਟਰੀ ਦਾ ਅਹੁਦਾ ਦਿੱਤਾ ਜਾਂਦਾ, ਲਾਜ਼ਮੀ ਤੌਰ ਤੇ ਕਿਤੇ ਨਾ ਕਿਤੇ ਨਿਯਮਾਂ ਦੀਆਂ ਤੇ ਸਰਕਾਰ ਦੇ ਰੂਲਾਂ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ। ਹਾਲਾਂਕਿ ਇਹਦੇ 'ਚ ਅਵਕਾਸ਼ ਗੁਪਤਾ ਦਾ ਕੋਈ ਕਸੂਰ ਨਹੀਂ, ਕਿਉਂਕਿ ਸਰਕਾਰ ਨੇ ਉਹਨਾਂ ਨੂੰ ਜਿਹੜਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਬਤੌਰ ਸਕੱਤਰ ਰੈਂਕ ਭੇਜ ਦਿੱਤਾ, ਲੇਕਿਨ ਗਲਤੀ ਪੰਜਾਬ ਸਰਕਾਰ ਦੀ ਆ ਔਰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਚੇਅਰਮੈਨ ਦੀ, ਜਿਨ੍ਹਾਂ ਨੇ ਕੋਈ ਇਤਰਾਜ਼ ਵਿਅਕਤ ਨਹੀਂ ਕੀਤਾ ਹੈਗਾ, ਕਿਉਂਕਿ ਇੱਕ PCS ਅਫਸਰ ਹੋਵੇ ਜਾਂ ਕੋਈ ਵੀ ਹੋਵੇ, ਸਰਕਾਰ ਨੇ ਜਿੱਥੇ ਹੁਕਮ ਦੇ ਦਿੱਤੇ ਉੱਥੇ ਉਹਨੂੰ ਜਾ ਕੇ ਕੰਮ ਕਰਨਾ ਪੈਂਦਾ ਹੈ। ਪਰ ਜਿੱਥੋਂ ਤੱਕ ਜਿਨ੍ਹਾਂ ਦੇ ਅੰਡਰ ਕੰਮ ਕਰਨਾ ਹੁੰਦਾ ਜਾਂ ਜਿਨ੍ਹਾਂ ਨੇ ਲਗਾਉਣਾ ਹੁੰਦਾ, ਉਹਨਾਂ ਨੂੰ ਜ਼ਿਆਦਾ ਪਤਾ ਹੋਣਾ ਚਾਹੀਦਾ। ਖਾਸ ਕਰਕੇ ਅਗਰ ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਐਜੂਕੇਸ਼ਨ ਡਿਪਾਰਟਮੈਂਟ ਜਾਂ ਪੰਜਾਬ ਦੇ ਪਰਸੋਨਲ ਵਿਭਾਗ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਜਿਸ ਅਫਸਰ ਨੂੰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਸਕੱਤਰ ਰੈਂਕ ਵਾਸਤੇ ਨਿਯੁਕਤ ਕੀਤਾ ਜਾ ਰਿਹਾ, ਕੀ ਉਹ ਪੰਜਾਬ ਸਰਕਾਰ ਦੇ ਨਿਯਮਾਂ ਮੁਤਾਬਕ ਸ਼ਰਤਾਂ ਪੂਰੀਆਂ ਕਰਦੇ ਨੇ।
ਅਗਰ ਪੰਜਾਬ ਦੇ ਪਰਸੋਨਲ ਵਿਭਾਗ ਵੱਲੋਂ ਭੇਜੇ ਗਏ ਨੇ PCS officer Akash Gupta, ਤੇ ਫਿਰ ਉੱਥੇ ਚੇਅਰਮੈਨ ਨੂੰ ਪਤਾ ਹੋਣਾ ਚਾਹੀਦਾ ਕਿ ਕੀ ਜਿਹੜੇ ਉਹਨਾਂ ਦੇ ਨਾਲ ਅਟੈਚ ਸਕੱਤਰ ਰੈਂਕ ਦੇ ਅਧਿਕਾਰੀ ਕੀਤੇ ਗਏ ਨੇ, ਕੀ ਉਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਨਿਯਮ ਅਤੇ ਪੰਜਾਬ ਸਰਕਾਰ ਦੇ ਜਿਹੜੇ ਸੇਵਾ ਨਿਯਮ ਨੇ, ਉਹ ਸ਼ਰਤਾਂ ਪੂਰੀਆਂ ਕਰਦੇ ਨੇ। ਕਿਤੇ ਨਾ ਕਿਤੇ ਮਾਮਲਾ ਕਾਫੀ ਇਹ ਗੁੰਝਲਦਾਰ ਹੈ ਕਿ ਕਿਵੇਂ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ। ਹਾਲਾਂਕਿ ਬੜਾ ਉਹਦੇ 'ਚ ਕਲੀਅਰ ਲਿਖਿਆ ਜਿਹੜਾ ਕਿ ਘੱਟੋ ਘੱਟ ਉਹੀ IAS officer ਜਾਂ PCS ਅਫਸਰ ਲੱਗ ਸਕਦੇ ਨੇ ਜਿਹੜੇ ਘੱਟੋ ਘੱਟ ਐਡੀਸ਼ਨਲ ਸੈਕਟਰੀ ਰੈਂਕ ਦੇ ਅਧਿਕਾਰੀ ਹੋਣ। ਇਸ ਤੋਂ ਇਲਾਵਾ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਹੋਰ ਜਿਹੜੀ ਮਹੱਤਵਪੂਰਨ ਗੱਲ ਆ ਕਿ ਜਿਹੜਾ ਐਡੀਸ਼ਨਲ ਸੈਕਟਰੀ, ਉਹਦਾ ਜਾਂ ਗ੍ਰੇਡ ਪੇ ਵੀ ਹੈ ਕਿ ਗ੍ਰੇਡ ਪੇ ਦੇ ਹਿਸਾਬ ਦੇ ਨਾਲ ਵੀ ਜਿਹੜਾ ਸਕੱਤਰ, ਹੁਣ ਅਗਰ ਗੱਲ ਕੀਤੀ ਜਾਵੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੀ ਸਕੱਤਰ ਰੈਂਕ ਦਾ ਜਿਹੜਾ ਗ੍ਰੇਡ ਪੇ ਵਾ, ਉਹ 37,400, 6700, 8800 ਗ੍ਰੇਡ ਪੇ ਆ ਹੋਣਾ ਚਾਹੀਦਾ ਹੈਗਾ। ਲੇਕਿਨ ਐਸ ਟਾਈਮ ਜਿਹੜੇ PCS officer ਨੇ, ਉਹਨਾਂ ਦਾ ਜਿਹੜਾ ਗ੍ਰੇਡ ਪੇ ਆ, ਉਹ ਇਸ ਟਾਈਮ 6600 ਆ। ਇੱਕ PCS officer ਦਾ ਜਿਹੜਾ 15,600 ਹਾਈਫਨ 39,100 ਔਰ 6600 ਗ੍ਰੇਡ ਪੇ ਆ, ਉਹ ਉਸ ਰੈਂਕ ਦੇ ਅਧਿਕਾਰੀ ਨੇ। ਜਦ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਜਿਹੜਾ ਉਹਨਾਂ ਦਾ ਆਪਣਾ ਡਿਪਟੀ ਸੈਕਟਰੀ ਰੈਂਕ ਆ, ਉਹਨਾਂ ਦਾ ਜਿਹੜਾ ਗ੍ਰੇਡ ਪੇ ਆ, ਉਹ 15,600, 39,100 ਤੇ 7600। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਜਿਹੜਾ ਆਪਣਾ ਡਿਪਟੀ ਸੈਕਟਰੀ ਆ, ਉਹਦਾ ਜਿਹੜਾ ਗ੍ਰੇਡ ਪੇ ਆ 7600 ਆ, ਜਦ ਕਿ ਮੌਜੂਦਾ ਜਿਹੜੇ PCS officer Akash Gupta, ਉਹਨਾਂ ਦਾ ਗ੍ਰੇਡ ਪੇ 6600 ਆ। ਉਸ ਮਸਲੇ ਦੇ ਵਿੱਚ ਵੀ ਕਿਹਾ ਜਾ ਸਕਦਾ ਕਿ PCS officer Punjab school education board ਦੇ ਆਪਣੇ ਹੀ ਡਿਪਟੀ ਸੈਕਟਰੀ ਜਾਂ ਸਹਾਇਕ ਸੈਕਟਰੀ ਦੇ ਗ੍ਰੇਡ ਪੇ ਤੋਂ ਵੀ ਹੇਠਲੇ ਰੈਂਕ ਦੇ ਅਧਿਕਾਰੀ ਨੇ ਤੇ ਜਿਸ ਕਰਕੇ ਇੱਥੇ ਇੱਕ ਜੂਨੀਅਰ PCS ਅਫਸਰ ਨੂੰ ਸਕੱਤਰ ਰੈਂਕ ਦਾ ਅਹੁਦਾ ਦਿੱਤਾ ਹੋਇਆ। ਹੁਣ ਇਹ ਚਰਚਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਔਰ ਪੰਜਾਬ ਸਰਕਾਰ ਦੇ ਵਿੱਚ ਵੀ ਖੂਬ ਚਰਚਾ ਹੋ ਰਹੀ ਕਿ ਆਖਰ ਕਿਵੇਂ ਇੱਕ ਜੂਨੀਅਰ ਆਫੀਸਰ ਨੂੰ, ਜਿਸ ਦਾ grade pay Punjab school education board ਦੇ ਸਹਾਇਕ ਸਕੱਤਰ ਤੇ ਡਿਪਟੀ ਸਕੱਤਰ ਦੇ ਗ੍ਰੇਡ ਪੇ ਨਾਲੋਂ ਵੀ ਛੋਟਾ ਗ੍ਰੇਡ ਪੇ ਆ, ਉਸ ਆਫੀਸਰ ਨੂੰ ਕਿਵੇਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸਕੱਤਰ ਲਗਾਇਆ ਜਾ ਸਕਦਾ। ਇਹ ਪੰਜਾਬ ਸਰਕਾਰ ਦੇ ਹਲਕਿਆਂ ਦੇ ਵਿੱਚ ਚਰਚਾ ਕਿ ਆਖਰ ਪੰਜਾਬ ਸਰਕਾਰ ਨੇ ਜਾਂ ਪਰਸੋਨਲ ਵਿਭਾਗ ਨੇ ਨਹੀਂ ਦੇਖਿਆ ਹੋਵੇਗਾ ਕਿ ਇੱਕ ਜੂਨੀਅਰ PCS officer ਨੂੰ ਐਡੀਸ਼ਨਲ ਸੈਕਟਰੀ ਦਾ ਰੈਂਕ ਦੇ ਕੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸਕੱਤਰ ਬਣਾਇਆ ਜਾ ਰਿਹਾ। ਸਿਰਫ Akash Gupta ਦੀ ਹੀ ਨਾ ਗੱਲ ਕੀਤੀ, ਅਗਰ ਪੰਜਾਬ ਪੁਲਿਸ ਦੀ ਗੱਲ ਕੀਤੀ ਜਾਵੇ ਤੇ ਕਈ ਪੰਜਾਬ ਪੁਲਿਸ ਦੇ ਵਿੱਚ ADGP level ਦੇ ਅਧਿਕਾਰੀ ਉਹਨਾਂ ਪੋਸਟਾਂ ਤੇ ਲਾਏ ਗਏ ਨੇ ਜਿਹੜੀਆਂ ਪੋਸਟਾਂ ਤੇ DIG rank ਦੇ ਅਧਿਕਾਰੀ ਕਾਫੀ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਨੇ। ਕਿਤੇ ਨਾ ਕਿਤੇ ਸਰਕਾਰ ਪ੍ਰੋਟੋਕਾਲ, ਕਿਤੇ ਨਾ ਕਿਤੇ ਸਰਕਾਰ ਸੀਨੀਅਰਟੀ ਤੇ ਕਿਤੇ ਨਾ ਕਿਤੇ ਸਰਕਾਰ ਜਿਹੜੀ ਆ ਰੂਲ ਤੇ ਨਿਯਮ ਖੁਦ ਹੀ ਵੱਲੋਂ ਬਣਾਏ ਹੋਏ ਨੂੰ ਰੂਲਾਂ ਨੂੰ ਤੋੜ ਰਹੀ ਆ। ਹੁਣ ਦੇਖਦੇ ਆ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਚਰਚਾ ਤੇ ਇਹ ਵੀ ਆ ਕਿ ਕਾਫੀ ਵੱਡੇ ਪੱਧਰ ਤੇ ਤਬਦੀਲੀਆਂ ਹੋਣ ਵਾਲੀਆਂ ਨੇ, ਵੱਡੇ ਅਹੁਦਿਆਂ ਦੀਆਂ ਤਬਦੀਲੀਆਂ ਹੋਣ ਵਾਲੀਆਂ ਨੇ, ਤੇ ਕੀ ਉਹਨਾਂ ਤਬਦੀਲੀਆਂ ਦੇ ਵਿੱਚ ਸਕੱਤਰ ਰੈਂਕ ਵੀ ਹੈ ਜਾਂ ਫਿਰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਚੇਅਰਮੈਨ ਵੀ? ਕਿਉਂਕਿ ਰੌਲਾ ਤੇ ਜ਼ਰੂਰ ਪੈਂਦਾ ਔਰ ਸਿਆਣੇ ਕਹਿੰਦੇ ਨੇ ਕਿ ਧੂੰਆਂ ਉੱਥੇ ਨਿਕਲਦਾ ਜਿੱਥੇ ਅੱਗ ਲੱਗੀ ਹੋਵੇ। ਤੇ ਖਾਸ ਕਰਕੇ ਜਦੋਂ ਨਿਯਮਾਂ ਨੂੰ ਛਿੱਕੇ ਟੰਗ ਕੇ, ਨਿਯਮਾਂ ਨੂੰ ਤੋੜ ਕੇ ਅਹੁਦੇ ਦਿੱਤੇ ਜਾਂਦੇ ਨੇ ਜਾਂ ਬਾਹਰਲੇ ਸੂਬਿਆਂ ਦੇ ਲੋਕਾਂ ਨੂੰ ਪੰਜਾਬ ਦੇ ਮਹੱਤਵਪੂਰਨ ਅਹੁਦਿਆਂ ਤੇ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ ਨੇ, ਫਿਰ ਤੇ ਲਾਜ਼ਮੀ ਤੌਰ ਤੇ ਧੂੰਆਂ ਤੇ ਉੱਠਦਾ ਹੀ ਹੈ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।